ਹਾਂਜੀ, ਸਤਿ ਸ੍ਰੀ ਅਕਾਲ ਜੀ। ਮੈਂ ਸਰਬਜੀਤ ਕੌਰ ਢਿੱਲੋਂ। ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਅਸੀਂ ਵੀ ਠੀਕ ਠਾਕ ਹਾਂ ਜੀ। ਅੱਜ ਆਪਾਂ ਰੱਖਿਆ ਜੀ ਵਰਤ, ਆਪਾਂ ਜਾ ਰਹੇ ਹਾਂ ਜੀ ਮੰਦਰ ਮੱਥਾ ਟੇਕਣ। ਲਓ ਜੀ, ਆਪਾਂ ਲੱਸੀ ਪਾ ਲਈ ਹੁਣ ਤੇ ਆਪਾਂ ਜਾ ਰਹੇ ਹਾਂ ਮੰਦਰ ਜੀ ਮੱਥਾ ਟੇਕਣ। ਅੱਜ ਆਪਣਾ ਚੌਥਾ ਵਰਤ ਹੈ ਜੀ। ਆਪਾਂ ਆ ਗਏ ਹੁਣ ਫਲਾਂ ਵਾਲੀ ਰੇਹੜੀ ਦੇ ਉੱਤੇ ਤੇ ਹੁਣ ਆਪਾਂ ਖਰੀਦਾਂਗੇ ਦੋ ਕੇਲੇ ਫਲ ਚੜਾਉਣ ਵਾਸਤੇ। ਤੁਹਾਨੂੰ ਦਿਖਾ ਰਹੇ ਹਾਂ ਬਾਜ਼ਾਰ ਦਾ ਵਿਊ ਦੁਕਾਨਾਂ ਦਾ। ਤੇ ਇੱਧਰ ਆ ਸਾਡੇ ਸੰਤੋਸ਼ੀ ਮਾਤਾ ਦਾ ਮੰਦਿਰ ਆ। ਤੇ ਉਹ ਸਾਹਮਣੇ ਹੈਗਾ ਸੱਤੇ ਮਾਤਾ ਦਾ ਮੰਦਿਰ, ਮਾਤਾ ਰਾਣੀ ਦਾ। ਸਾਡੇ ਮੰਦਿਰ ਬਹੁਤ ਪੁਰਾਣੇ ਨੇ ਜੀ ਧਨੌਲੇ ਵਿੱਚ। ਲਓ ਜੀ, ਆ ਤੁਹਾਨੂੰ ਬੱਸ ਅੱਡਾ ਦਿਖਾਇਆ ਧਨੌਲੇ ਦਾ। ਤੇ ਇੱਧਰ ਫਲਾਂ ਵਾਲੀਆਂ ਰੇਹੜੀਆਂ ਲੱਗੀਆਂ ਹੋਈਆਂ ਨੇ ਸੜਕ ਦੇ ਉੱਤੇ। ਇਹ ਵੱਡਾ ਰੋਡ ਆ ਜੀ। ਇੱਥੇ ਲੱਗਿਆ ਹੋਇਆ ਜੀ ਅੱਜ ਧਰਨਾ, ਕਿਉਂਕਿ ਰਾਤ ਬਾਜ਼ਾਰ ਵਿੱਚ ਕਈ ਚੋਰੀਆਂ ਹੋ ਗਈਆਂ, ਇਸ ਕਰਕੇ ਸਾਰਿਆਂ ਨੇ ਲਾਇਆ ਧਰਨਾ ਬਾਜ਼ਾਰ ਵਾਲੇ ਨੇ। ਅੱਜ ਦੁਕਾਨਾਂ ਬਿਲਕੁਲ ਬੰਦ ਨੇ। ਤੇ ਆਪਾਂ ਪਹੁੰਚ ਗਏ ਜੀ ਮੰਦਿਰ। ਇਹ ਬੱਸ ਸਟੈਂਡ ਦੀ ਬੈਕ ਸਾਈਡ ਆ ਜੀ ਜਿਹੜਾ ਮੰਦਿਰ ਆ। ਤੁਹਾਨੂੰ ਦਿਖਾ ਦਿੱਤੀ ਬਾਜ਼ਾਰ ਦੀ ਚਹਿਲ ਪਹਿਲ। ਤੇ ਹੁਣ ਆਪਾਂ ਪਹੁੰਚ ਗਏ ਸ਼ਿਵ ਜੀ ਦੇ ਮੰਦਿਰ ਵਿੱਚ। ਤੇ ਇੱਥੇ ਇੱਕ ਮੇਰੀ ਭੈਣ ਆ ਰਹੀ ਹੈ ਮੱਥਾ ਟੇਕ ਕੇ। ਇਹ ਆਪਣੇ ਘਰਾਂ ਕੋਲੋਂ ਆ ਜੀ। ਇੱਥੇ ਬਹੁਤ ਆਵਾਜਾਈ ਲੱਗੀ ਰਹਿੰਦੀ ਹੈ ਸੰਗਤ ਦੀ, ਮੱਥਾ ਟੇਕਣ ਵਾਲਿਆਂ ਦੀ। ਲਓ ਜੀ, ਤੁਸੀਂ ਵੀ ਸ਼ਿਵ ਜੀ ਮਹਾਰਾਜ ਦੇ ਦਰਸ਼ਨ ਕਰੋ ਜੀ। ਹੁਣ ਆਪਾਂ ਗੜਬੀਆਂ 'ਚ ਪਾਵਾਂਗੇ ਜਲ ਜੀ, ਜਿਹੜਾ ਆਪਾਂ ਕੱਚੀ ਲੱਸੀ ਘਰੋਂ ਬਣਾ ਕੇ ਲਿਆਏ ਆ। ਗੜਬੀਆਂ ਪਈਆਂ ਨੇ ਇੱਥੇ ਸਟੀਲ ਦੀਆਂ ਰੱਖੀਆਂ। ਹੁਣ ਆਪਾਂ ਇਹਨਾਂ 'ਚ ਜਲ ਪਾ ਲਾਂਗੇ ਜੀ ਸ਼ਿਵ ਜੀ ਮਹਾਰਾਜ ਤੇ ਅਰਪਣ ਕਰਨ ਵਾਸਤੇ।
ਮੈਨੂੰ ਜਦੋਂ ਆਉਣਾ ਹੁੰਦਾ ਕਿਸੇ ਕੈਨੀ ਦਾ ਢੱਕਣ ਨਹੀਂ ਥਿਆਉਂਦਾ ਤੇ ਮੈਂ ਇਸ ਤਰ੍ਹਾਂ ਬੋਤਲ ਵਿੱਚ ਹੀ ਲੱਸੀ ਪਾ ਲਿਆਉਣੀ ਆ। ਕਾਹਲੀ ਕਾਹਲੀ ਵਿੱਚ ਆਪਾਂ ਆਉਣੇ ਆ ਜੀ, ਕਿਉਂ ਧੁੱਪ ਬਹੁਤ ਜ਼ਿਆਦਾ ਚੜ੍ਹ ਜਾਂਦੀ ਹੈ। ਲਓ ਜੀ, ਹੁਣ ਆਪਾਂ ਟੇਕਣ ਜਾ ਰਹੇ ਹਾਂ ਮੱਥਾ। ਤੁਸੀਂ ਵੀ ਟੇਕੋ ਸਾਡੇ ਨਾਲ ਮੱਥਾ। ਜਿਹੜੇ ਸ਼ਿਵ ਸ਼ੰਕਰ ਦੇ ਭਗਤ ਨੇ, ਬੋਲੋ ਜੈ। ਅੱਗੇ ਅਸੀਂ ਬਹੁਤ ਵਰਤ ਰੱਖਦੇ ਸੀ, ਹੁਣ ਸਾਤੋਂ ਰੱਖੇ ਨਹੀਂ ਜਾਂਦੇ। ਹੁਣ ਇਹ ਵੀ ਮੈਨੂੰ ਵਹਿਮ ਸੀ, ਮੈਂ ਕਿਹਾ ਮੈਂ ਵਰਤ ਕਿਤੇ ਸੁੱਖੇ ਨਾ ਹੋਣ, ਵੀ ਮੈਂ ਆਹ ਰੱਖ ਲਾ ਵਰਤ। ਕਈ ਵਾਰ ਆਪਾਂ ਨੂੰ ਐ ਹੁੰਦਾ ਵੀ ਆਪਾਂ ਕਿਹਾ ਨਾ ਹੋਵੇ ਕਿਤੇ। ਅੱਗੇ ਅਸੀਂ ਦਰਾਣੀ ਜਠਾਣੀ ਤੇ ਮੇਰੀ ਸਾਸੂ ਮਾਂ ਬਹੁਤ ਵਰਤ ਰੱਖਦੀਆਂ ਸੀ ਅਸੀਂ ਇਕੱਠੀਆਂ, ਤੇ ਹੁਣ ਇਕੱਲਿਆਂ ਦਾ ਦਿਲ ਵੀ ਨਹੀਂ ਕਰਦਾ ਵਰਤ ਰੱਖਣ ਨੂੰ। ਲਓ ਜੀ, ਤੁਸੀਂ ਵੀ ਟੇਕੋ ਮੱਥਾ। ਆਪਾਂ ਜਲ ਵੀ ਅਰਪਣ ਕਰਤਾ ਤੇ ਫਲ ਵੀ ਰੱਖਤੇ ਭੋਲੇ ਸ਼ੰਕਰ ਤੇ। ਭੋਲੇ ਸ਼ੰਕਰ ਕਿਰਪਾ ਕਰੀ ਬੱਚਿਆਂ ਤੇ, ਮੇਰੇ ਬੱਚਿਆਂ ਨੂੰ ਤੱਤੀ ਵਾ ਨਾ ਲੱਗੇ, ਤੰਦਰੁਸਤੀ ਬਖਸ਼ੀ। ਮਾਂ ਤਾਂ ਹਮੇਸ਼ਾ ਬੱਚਿਆਂ ਦੀਆਂ ਖੁਸ਼ੀਆਂ ਹੀ ਮੰਗਦੀ ਹੈ ਜੀ। ਸਾਰੀਆਂ ਮਾਵਾਂ ਮੇਰੇ ਵਾਂਗ ਹੀ ਮੰਗਦੀਆਂ ਹੋਣਗੀਆਂ, ਇਸੇ ਤਰ੍ਹਾਂ ਦੁਆਵਾਂ ਦਿੰਦੀਆਂ ਹੋਣਗੀਆਂ ਬੱਚਿਆਂ ਨੂੰ। ਆਪਦੇ ਵਾਸਤੇ ਤਾਂ ਆਪਾਂ ਕੁਛ ਵੀ ਨਹੀਂ ਮੰਗਦੇ, ਆਪਾਂ ਤਾਂ ਬੱਚਿਆਂ ਖਾਤਰ ਹੀ ਮੰਗਦੇ। ਹੁਣ ਆਪਾਂ ਸ਼ਿਵਲਿੰਗ ਤੇ ਇੱਧਰ ਜਲ ਚੜਾਉਣੇ ਆ। ਤੇ ਕਈ ਬਾਬੇ ਕਹਿੰਦੇ ਹੁੰਦੇ ਕਥਾ ਵਿੱਚ ਵੀ ਇੱਕ ਮਾਤਾ ਹੁੰਦੀ ਆ, ਉਹ ਇੱਕ ਗਲਾਸ ਦੁੱਧ ਦਾ ਲਿਆਉਂਦੀ ਆ, ਸਾਰੇ ਟੱਬਰ ਉੱਪਰ ਦੀ ਚਹਾ ਲਿਆਉਂਦੀ ਆ ਵੀ ਬਾਬਾ ਆਹ ਦੇ ਦੇ, ਆਹ ਦੇ ਦੇ। ਮਾਂ ਹਮੇਸ਼ਾ ਭੁੱਖੀ ਰਹਿੰਦੀ ਹੈ, ਚੀਜ਼ਾਂ ਦੀ ਮੰਗਦੀ ਰਹਿੰਦੀ ਹੈ। ਤੇ ਆਪਾਂ ਵੀ ਮੰਗਦੇ ਹਾਂ ਜੀ ਬੱਚਿਆਂ ਖਾਤਰ, ਤੇ ਆਪਾਂ ਵੀ ਦੁਆਵਾਂ ਦਿੰਦੇ ਹਾਂ ਬੱਚਿਆਂ ਨੂੰ। ਹਰੇਕ ਮਾਂ ਬਾਪ ਦੀ ਕੋਸ਼ਿਸ਼ ਹੁੰਦੀ ਹੈ ਆਪਣੇ ਬੱਚਿਆਂ ਦੀ ਕਾਮਯਾਬੀ ਪਿੱਛੇ, ਵੀ ਸਾਡੇ ਬੱਚੇ ਕਾਮਯਾਬ ਹੋਣ, ਤੇ ਫਿਰ ਵਾਹਿਗੁਰੂ ਵੀ ਸਾਥ ਦਿੰਦਾ ਜੀ। ਇੱਕ ਮਾਂ ਦੀ ਤਾਂ ਭਗਵਾਨ ਵੀ ਸੁਣਦਾ ਗਾ। ਜਦੋਂ ਮਾਂ ਸੱਚੇ ਦਿਲ ਨਾਲ ਅਰਦਾਸ ਕਰਦੀ ਹੈ ਤਾਂ ਵਾਹਿਗੁਰੂ ਜ਼ਰੂਰ ਸੁਣਦਾ ਗਾ, ਅਰਦਾਸ ਨੂੰ ਪੂਰੀ ਕਰਦਾ ਵਾਹਿਗੁਰੂ। ਹਰੇਕ ਮਾਂ ਇਸ ਤਰ੍ਹਾਂ ਮੇਰੇ ਵਾਂਗੂ ਨੱਕ ਰਗੜਦੀ ਹੈ ਤੇ ਅਰਦਾਸਾਂ ਕਰਦੀ ਹੈ।
ਤੇ ਹੁਣ ਆਪਾਂ ਜੀ ਇੱਧਰ ਆ ਗਏ ਸ਼ਿਵ ਸ਼ੰਕਰ ਦੇ ਧੂਣੇ ਤੇ। ਸਾਨੂੰ ਪਹਿਲਾਂ ਪਤਾ ਨਹੀਂ ਸੀ, ਅੱਜ ਮੈਨੂੰ ਪ੍ਰਧਾਨ ਨੇ ਦੱਸਿਆ ਵੀ ਇੱਧਰ ਧੂਣਾ ਵੀ ਹੈਗਾ। ਤੇ ਆਪਾਂ ਫਿਰ ਮੈਂ ਆਖਿਆ ਆਪਾਂ ਵੀ ਮੱਥਾ ਟੇਕ ਲੈਂਦੇ, ਚਲੋ ਜੀ। ਆਪਾਂ ਨੂੰ ਪਹਿਲਾਂ ਪਤਾ ਨਹੀਂ ਸੀ ਹੈਗਾ, ਬਾਹਰ ਹੀ ਮੱਥਾ ਟੇਕ ਕੇ ਮੁੜ ਜਾਂਦੇ ਸੀ। ਤੇ ਆਪਾਂ ਮੱਥਾ ਟੇਕ ਕੇ ਤਿਲਕ ਵੀ ਲਾ ਲਿਆ ਜੀ। ਮਾਵਾਂ ਤਾਂ ਹਮੇਸ਼ਾ ਪੁੱਤਰਾਂ ਦੀਆਂ ਸੁੱਖਾਂ ਮੰਗਦੀਆਂ ਨੇ ਵੀ ਬੱਚਿਆਂ ਨੂੰ ਤੰਦਰੁਸਤੀ ਦੇਈ, ਆਪਣੀ ਤਾਂ ਜਾਨ ਹੀ ਆਪਣੇ ਬੱਚੇ ਨੇ ਜੀ। ਆਪਾਂ ਰੱਬ ਤੋਂ ਕੁਛ ਨਹੀਂ ਮੰਗਦੇ, ਵਾਹਿਗੁਰੂ ਨੇ ਰੋਟੀ ਤਾਂ ਦੇਈ ਦੇਣੀ ਆ, ਬਸ ਆਹੀ ਆ ਵੀ ਬੱਚਿਆਂ ਨੂੰ ਤੰਦਰੁਸਤੀ ਦੇਈ ਵਾਹਿਗੁਰੂ, ਸਭ ਤੋਂ ਵੱਡੀ ਗੱਲ ਇਹੀ ਆ। ਲਓ ਜੀ, ਹੁਣ ਆਪਾਂ ਮੱਥਾ ਟੇਕ ਲਿਆ, ਘਰ ਨੂੰ ਵਾਪਸ ਆ ਗਏ। ਵਾਹਿਗੁਰੂ ਸਭ ਤੇ ਮਿਹਰ ਭਰੇ ਹੱਥ ਰੱਖੇ, ਤੰਦਰੁਸਤੀ ਬਖਸ਼ੇ। ਮਾਈਆਂ ਰੱਬ ਰਜਾਈਆਂ ਜੀ। ਤੇ ਕਹਿੰਦੇ ਬਾਬੇ ਕਥਾ 'ਚ ਦੱਸ ਦਿੰਦੇ ਵੀ ਮਾਂ ਤਾਂ ਸਾਰਾ ਕੁਛ ਹੀ ਮੰਗ ਲੈਂਦੀ ਹੈ। ਕਿਸੇ ਬਾਬੇ ਨੇ ਕਿਹਾ ਸੀ ਵੀ ਤੁਸੀਂ ਕੀ ਲੈਣਾ, ਤੇ ਮਾਤਾ ਨੇ ਕਿਹਾ ਵੀ ਨੂੰਹ ਦੁੱਧ ਰਿੜਕਦੀ ਹੋਵੇ, ਸੋਨੇ ਦੀ ਮਧਾਣੀ ਹੋਵੇ। ਤੇ ਦੁੱਧ ਵੀ ਮੰਗ ਲਿਆ ਜੀ, ਸਿਉਣੇ ਦੀ ਮਧਾਣੀ ਮੰਗ ਲਈ, ਸਿਉਣਾ ਵੀ ਮੰਗ ਲਿਆ, ਤੇ ਗੋਦੀ 'ਚ ਪੋਤਾ ਵੀ ਖੇਡਦਾ ਹੋਵੇ, ਨੂੰਹ ਦੁੱਧ ਰਿੜਕਦੀ ਹੋਵੇ, ਨੂੰਹ ਵੀ ਆ ਜੇ ਵੀ ਗੋਦੀ 'ਚ ਪੋਤਾ ਵੀ ਖੇਡਦਾ ਹੋਵੇ, ਨੂੰਹ ਦੁੱਧ ਰਿੜਕਦੀ ਹੋਵੇ, ਸੋਨੇ ਦੀ ਮਧਾਣੀ ਹੋਵੇ। ਇਸ ਤਰ੍ਹਾਂ ਮਾਵਾਂ ਤਾਂ ਸਾਰੀਆਂ ਚੀਜ਼ਾਂ ਮੰਗ ਲੈਂਦੀਆਂ ਨੇ ਵਾਹਿਗੁਰੂ ਕੋਲੋਂ। ਪਰਮਾਤਮਾ ਆਪੇ ਸਾਥ ਦਿੰਦਾ ਜੀ, ਜਦੋਂ ਆਪਾਂ ਸੱਚੇ ਦਿਲ ਨਾਲ ਕੋਈ ਅਰਦਾਸ ਕਰਦੇ ਹਾਂ, ਵਾਹਿਗੁਰੂ ਆਪੇ ਹੀ ਆਪਣੀ ਅਰਦਾਸ ਸੁਣਦਾ ਜੀ। ਤੇ ਮਨ ਨੂੰ ਸ਼ਾਂਤੀ ਵੀ ਆਉਂਦੀ ਆ ਆਪਾਂ ਨੂੰ ਰੱਬ ਦਾ ਨਾਮ ਲੈ ਕੇ। ਆਪਾਂ ਤਾਂ ਇੱਕ ਵਿਸ਼ਿਆਂ ਵਿਕਾਰਾਂ 'ਚ ਤੁਰੇ ਫਿਰਦੇ ਹਾਂ ਤੇ ਅਣਜਾਣਪੁਣੇ 'ਚ ਤੁਰੇ ਫਿਰਦੇ ਹਾਂ, ਤੇ ਰੱਬ ਦੇ ਨਾਂ ਤੋਂ ਬਿਨਾਂ ਤਾਂ ਕੁਛ ਨਹੀਂ ਹੈਗਾ। ਤੇ ਕਿਸੇ ਵੀ ਰੂਪ 'ਚ ਆਪਾਂ ਲੈ ਸਕਦੇ ਹਾਂ, ਕੋਈ ਵੀ ਧਰਮ ਦਾ ਨਿਰਾਦਰ ਨਹੀਂ ਕਰਨਾ ਚਾਹੀਦਾ। ਸਭ ਧਰਮ ਇੱਕ ਨੇ ਜੀ, ਆਪਣੀ ਵੱਟਾਂ ਬਣਾਈਆਂ ਹੋਈਆਂ ਨੇ। ਤੇ ਆਪਾਂ ਨੂੰ ਤਾਂ ਵਾਹਿਗੁਰੂ ਨੂੰ ਸਮਰੱਥਾ ਚਾਹੀਦੀ ਹੈ ਵੀ ਵਾਹਿਗੁਰੂ ਆਪਣੇ ਤੇ ਇੰਨੀ ਕਿਰਪਾ ਬਣਾ ਕੇ ਰੱਖੇ ਕਿ ਆਪਾਂ ਬਾਣੀ ਦੇ ਨਾਲ ਜੁੜੀਏ, ਤੇ ਵਾਹਿਗੁਰੂ ਆਪਣੇ ਤੇ ਕਿਰਪਾ ਬਣਾ ਕੇ ਰੱਖੇ ਤੇ ਆਪਦੇ ਚਰਨਾਂ ਨਾਲ ਲਾ ਕੇ ਰੱਖੇ। ਕਿਸੇ ਵੀ ਰੂਪ ਵਿੱਚ ਮਰਜ਼ੀ ਹੋਵੇ ਜੀ, ਵਾਹਿਗੁਰੂ ਵਾਹਿਗੁਰੂ ਕਰਦੇ ਰਹਿਣਾ ਚਾਹੀਦਾ। ਲਓ ਜੀ, ਅੱਜ ਬਾਜ਼ਾਰ ਬਿਲਕੁਲ ਬੰਦ ਆ। ਤੁਹਾਨੂੰ ਬਾਜ਼ਾਰ ਦਿਖਾਤਾ ਮੈਂ, ਕਿਉਂਕਿ ਅੱਜ ਦੁਕਾਨਾਂ ਬੰਦ ਨੇ, ਧਰਨਾ ਲੱਗਿਆ ਹੋਇਆ ਹੈਗਾ। ਤੇ ਆਪਾਂ ਬਾਜ਼ਾਰ ਦੇਖੋ, ਬਿਲਕੁਲ ਬਾਹਰਲੇ ਲੋਕ ਹੀ ਆ ਜਾ ਰਹੇ ਨੇ ਤੇ ਬਾਜ਼ਾਰ 'ਚ ਰੌਣਕ ਬਿਲਕੁਲ ਨਹੀਂ ਹੈਗੀ। ਆ ਆਪਣੇ ਜੀ ਗੁਰਦੁਆਰਾ ਰਾਮਸਰ ਸਾਹਿਬ ਤੇ ਇਸ ਦੀ ਮਗਰ ਬਿਲਡਿੰਗ ਦਾ ਕੰਮ ਚੱਲ ਰਿਹਾ ਹੈਗਾ, ਨਵੀਂ ਬਿਲਡਿੰਗ ਬਣ ਰਹੀ ਹੈ।
ਬਹੁਤ ਦੋ ਤਿੰਨ ਸਾਲ ਹੋ ਗਏ ਜੀ, ਹਜੇ ਚੱਲੀ ਜਾ ਰਿਹਾ ਕੰਮ ਗੁੰਬਦ ਦਾ। ਤੁਹਾਨੂੰ ਮੈਂ ਦਿਖਾਉਣੀ ਆ, ਮੈਂ ਵੀਡੀਓ 'ਚ ਕੈਪਚਰ ਕੀਤਾ ਗੁਰਦੁਆਰਾ ਸਾਹਿਬ। ਮੈਨੂੰ ਵਧੀਆ ਲੱਗਦਾ ਇਸ ਤਰ੍ਹਾਂ ਧਾਰਮਿਕ ਸਥਾਨਾਂ ਦੀ ਵੀਡੀਓ ਬਣਾਉਣ ਦਾ। ਤੇ ਆਪਾਂ ਹੁਣ ਆਪਣੇ ਘਰ ਵੱਲ ਨੂੰ ਆ ਰਹੇ ਹਾਂ ਤੇ ਹੁਣ ਆਪਾਂ ਦਿਖਾਵਾਂਗੇ ਤੁਹਾਨੂੰ ਆਪਣੇ ਪਿੰਡ ਦੀ ਸੱਥ। ਆਹ ਦੇਖੋ ਜੀ, ਗੁੰਬਦ ਬਣ ਰਿਹਾ ਤੇ ਇਹਨੂੰ ਦਿੱਲੀ ਵਾਲੇ ਬਾਬਾ ਜੀ ਬਣਾ ਰਹੇ ਨੇ ਆਪ ਦੀ ਨਿਗਰਾਨੀ ਹੇਠ। ਤੇ ਹੁਣ ਆਪਾਂ ਘਰ ਵੱਲ ਆ ਰਹੇ ਹਾਂ ਤੇ ਹੁਣ ਤੁਹਾਨੂੰ ਦਿਖਾ ਰਹੇ ਹਾਂ ਜੀ ਸੱਥ ਆਪਣੇ ਪਿੰਡ ਦੀ। ਆਜੋ ਸਾਡੀ ਸੱਥ ਦੇਖ ਲਓ ਬਾਬਿਆਂ ਦੀ। ਤੇ ਇੱਧਰ ਜਾਂਦਾ ਜੀ ਟੈਂਪੂ ਸਵਾਰੀਆਂ ਦਾ ਭਰਿਆ ਹੋਇਆ। ਮੈਂ ਇਹ ਵੀ ਤੁਹਾਨੂੰ ਦਿਖਾਇਆ। ਕੌਣ ਕੌਣ ਭੈਣਾਂ ਟੈਂਪੂ 'ਚ ਬੈਠੀਆਂ ਨੇ, ਕਮੈਂਟ ਕਰਕੇ ਜ਼ਰੂਰ ਦੱਸਣਾ। ਤੇ ਬਾਬਿਆਂ ਦੀ ਸੱਥ ਵੀ ਦੇਖੋ ਜੀ, ਬਾਬੇ ਆਪਣੇ ਪਿੰਡ ਦਾ ਉਹ ਹੁੰਦੇ ਆ। ਤੇ ਆਪਾਂ ਇਹਨਾਂ ਨੂੰ ਵੀ ਤੁਹਾਨੂੰ ਵੀਡੀਓ 'ਚ ਦਿਖਾਤਾ। ਜੇ ਆਪਣੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਜੀ। ਧੰਨਵਾਦ ਜੀ।